ਖਾਲਿਸਤਾਨ ਵਰਗਾ ਪਵਿੱਤਰ ਸ਼ਬਦ ਕਿਸੇ ਨੂੰ ਵੀ ਅਪਰਵਾਨ ਨਹੀਂ, ਪਰ ਜਿਹੜੇ ਲੋਕ ਕੇਵਲ ਗੰਦੀਆਂ ਗਾਲਾਂ ਕੱਢਣੀਆਂ ਜਾਣਦੇ ਨੇ, ਜਿਨ੍ਹਾਂ ਨੂੰ ਰੱਤੀ ਜਿੰਨੀ ਅਕਲ ਨਹੀਂ, ਜੇ ਉਹ ਖਾਲਿਸਤਾਨ ਦੇ ਲੰਬੜਦਾਰ ਬਣ ਕੇ ਆਣਗੇ ਤੇ ਉਹਦਾ ਅਸੀਂ ਵਿਰੋਧ ਕਰਾਂਗੇ।
ਯੈਸ।
ਬਿਲਕੁਲ।
ਭਾਜੀ ਜਿਹੜੇ
ਜੇ ਉਹੋ ਜਿਹਾ ਖਾਲਿਸਤਾਨ ਬਣੂਗਾ ਜਿੱਥੇ, ਇੱਕ ਮਿੰਟ ਭਾਜੀ, ਜਿੱਥੇ ਜਿਸ ਚੀਜ਼ ਦੀ ਤੰਗੀ ਸਾਨੂੰ ਅੱਜ ਦੇ ਰਾਜ ਹੋ ਰਹੀ ਆ, ਜੇ ਉਹੀ ਚੀਜ਼ਾਂ ਸਾਡੇ ਸਾਹਮਣੇ ਖੜ ਜਾਣੀਆਂ, ਆਪਣੇ ਸਿੱਖਾਂ ਦੇ ਸਾਹਮਣੇ ਖੜ ਜਾਣੀਆਂ, ਦੂਸਰੇ ਧਰਮ ਦੇ ਲੋਕਾਂ ਨੂੰ ਤਾਂ ਅਸੀਂ ਇਨਸਾਫ ਕਿੱਥੇ ਦੇਣਾ ਆ? ਜਿੱਥੇ ਅਸੀਂ ਜਿਹੜੇ ਲੋਕ ਗੁਰਮਤ ਦੀ ਗੱਲ ਕਰ ਰਹੇ ਆ, ਗੁਰਮਤ ਦੀ ਗੱਲ ਜਦੋਂ ਦਾ ਭਾਜੀ ਆਪਾਂ ਇਸ ਪ੍ਰੋਗਰਾਮ 'ਚ ਪਏ ਆ, ਆਪਾਂ ਮਤਲਬ ਅਸੀਂ ਇਮਾਨਦਾਰੀ ਨਾਲ ਇਹ ਗੱਲ ਕਹਿੰਦੇ ਆ ਵੀ ਅਸੀਂ ਕਦੀ ਵੀ ਹਿੰਦੂਤਵ ਦੀ ਗੱਲ ਜਿਹੜੀ ਗਲਤ ਆ ਉਹ ਨਹੀਂ ਕੀਤੀ ਕਦੇ,
ਹਾਂਜੀ।
ਬਿਲਕੁਲ।
ਔਰ ਬੜੇ ਗੁਰਬਾਣੀ ਦੀ ਰੋਸ਼ਨੀ 'ਚ ਕਰਦੇ ਆ। ਤੇ ਜੇ ਸਾਡੇ ਵਰਗੇ ਲੋਕਾਂ ਨੂੰ ਵੀ ਇਹਨਾਂ ਨੇ ਖਾਲਿਸਤਾਨੀ ਵਿਰੋਧੀ ਕਹਿਣਾ ਆ ਜਾਂ ਸਾਨੂੰ ਇਹਨਾਂ ਨੇ ਸਮਾਜ ਵਿਰੋਧੀ ਕਹਿਣਾ ਆ, ਤੇ ਫਿਰ ਇਹੋ ਜਿਹੇ ਬੰਦਿਆਂ ਦਾ ਖਾਲਿਸਤਾਨ ਅਸੀਂ ਕੀ ਕਰਨਾ?
ਬਿਲਕੁਲ।
ਜਿਵੇਂ ਮਿਸਾਲ ਦੇ ਦੇਣਾ ਜੀ ਇੱਕ ਛੋਟੀ ਜਿਹੀ ਭਾਜੀ, ਜਿਵੇਂ ਗੁਰਪਤਵੰਤ ਸਿੰਘ ਪੰਨੂ ਸਾਹਿਬ ਜਿਹੜੇ 2020 ਦੇ ਜਿਹੜੇ ਲੀਗਲ ਐਡਵਾਈਜ਼ਰ ਨੇ ਵੈਸੇ ਉਹ, ਤੇ ਉਹ ਕਹਿ ਰਹੇ ਆ ਵੀ ਜਿਹੜੇ ਆ ਗੈਂਗਸਟਰ ਫੜੇ ਆ ਵੀ ਇਹ ਖਾਲਿਸਤਾਨ ਲਈ ਕੰਮ ਕਰਦੇ ਸਨ।
ਹਾਂਜੀ। ਹੂੰ।
ਜੇ ਉਹ ਇਹ ਸੋਚ ਕੇ ਗੱਲ ਕਹਿੰਦੇ ਜਿਹੜੇ ਫਿਰੌਤੀਆਂ ਲੈਣ ਵਾਲੇ, ਜਿਹੜੇ ਕਿਰਤੀ ਲੋਕਾਂ ਦੀ ਲੁੱਟ ਖਸੁੱਟ ਕਰ ਰਹੇ ਆ, ਤੇ ਜੇ ਉਹ ਖਾਲਿਸਤਾਨ ਦੇ ਹਮਾਇਤੀ ਹੈ ਤੇ ਸਾਨੂੰ ਇਹੋ ਜਿਹਾ ਖਾਲਿਸਤਾਨ ਨਹੀਂ ਚਾਹੀਦਾ, ਨਹੀਂ ਚਾਹੀਦਾ।
ਨਹੀਂ ਚਾਹੀਦਾ।
ਜਿੱਥੋਂ ਤੱਕ ਦੀਪ ਸਿੱਧੂ ਦੀ ਗੱਲ ਹੈ ਭਾਜੀ, ਉਹ ਕਹਿੰਦੇ ਤੁਸੀਂ ਉਹਦੀ ਕਿਰਦਾਰ ਕੁਸ਼ੀ ਕਰਦੇ ਹੋ। ਅਸੀਂ ਉਹਦੀ ਕਿਰਦਾਰ ਕੁਸ਼ੀ ਨਹੀਂ ਕੀਤੀ, ਅਸੀਂ ਉਹਦੇ
ਇਹ ਤਾਂ ਬਚਾਉਣ ਦੀ ਕੋਸ਼ਿਸ਼ ਕੀਤੀ।
ਪਵਿੱਤਰ ਰਿਸ਼ਤੇ ਨੂੰ, ਉਹ ਬੀਬੀ ਨੂੰ ਟੈਲੀਵਿਜ਼ਨ ਤੇ ਲਿਆ ਕੇ ਇਹ ਕਿਹਾ ਵੀ ਭਾਈ ਇਹ ਇਹਦੀ ਕੇਵਲ ਗਰਲਫ੍ਰੈਂਡ ਨਹੀਂ, ਇਹ ਇਹਦੀ ਮੰਗੇਤਰ ਆ।
ਮੰਗੇਤਰ ਆ।
ਤੇ ਜੇ ਉਹਨਾਂ ਨੂੰ ਇੰਨੀ ਗੱਲ ਵੀ ਸਮਝ ਨਹੀਂ ਲੱਗ ਰਹੀ ਤੇ ਉਹਨਾਂ ਨੂੰ ਫਿਰ ਆਪਣੇ ਦਿਮਾਗ ਦਾ ਇਲਾਜ ਕਰਾਉਣਾ ਚਾਹੀਦਾ ਕਿਸੇ ਦਿਮਾਗੀ ਡਾਕਟਰ ਵਾਲੇ ਕੋਲ।
ਬਿਲਕੁਲ। ਅਸੀਂ ਤਾਂ ਜਿਹੜੀ ਕਿਰਦਾਰ ਕੁਸ਼ੀ ਹੋ ਰਹੀ ਸੀ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ।
ਉਹ ਕਿਰਦਾਰ ਕੁਸ਼ੀ ਨੂੰ, ਇੱਕ ਬੀਬੀ ਦੇ ਹੱਕ ਨੂੰ, ਤੇ ਉਹ ਬੰਦਾ ਜਿਹੜਾ ਕਿਸੇ ਕਾਰਨ ਕਰਕੇ ਐਕਸੀਡੈਂਟ ਵਿੱਚ ਮਾਰਿਆ ਗਿਆ, ਇਹ ਗੱਲ ਤਾਂ ਸਾਰੇ ਹੀ ਕਹਿ ਰਹੇ ਸੀ ਵੀ ਐਕਸੀਡੈਂਟ ਮਰੇ ਚ ਵਿਅਕਤੀ ਜੇ ਕੋਈ ਕਿਸੇ ਕਾਰਨ ਕਰਕੇ ਮਰ ਜਾਵੇ ਉਹ ਸ਼ਹੀਦ ਨਹੀਂ ਹੁੰਦਾ।
ਹੂੰ।
ਉਹ ਪੰਜਾਬ ਦੀ ਧਰਤੀ ਨੂੰ ਛੱਡ ਕੇ, ਚਲੋ ਬਾਰ-ਬਾਰ ਅਸੀਂ ਇਹ ਗੱਲ ਕਾਹਨੂੰ ਕਰਨੀ, ਸਾਨੂੰ ਲੋੜ ਨਹੀਂ ਉਹ ਗੱਲ ਕਰਨ ਦੀ ਭਾਜੀ।
ਬਿਲਕੁਲ।
ਬਿਲ ਲੋੜ ਨਹੀਂ। ਮੈਂ ਭਾਜੀ ਆਖਰੀ ਗੱਲ ਹੀ ਕਰਕੇ ਫਿਰ ਮੈਂ ਸਮਾਪਤੀ ਕਰੂੰਗਾ।
ਸਾਨੂੰ
ਮੈਂ ਆਖਰੀ ਗੱਲ ਇਹ ਕਰਦਾ ਵੀ ਖਾਲਸਾ ਰਾਜ ਜੋ ਬਾਬਾ ਬੰਦਾ ਸਿੰਘ, ਸਾਰੇ ਸਾਧ ਸੰਗਤ ਜੀ ਸੁਣ ਲਿਓ, ਖਾਲਸਾ ਰਾਜ ਬਾਬਾ ਬੰਦਾ ਸਿੰਘ ਬਹਾਦਰ ਨੇ ਪੰਜਾਬ ਦੀ ਧਰਤੀ ਤੇ ਬਰਾਬਰਤਾ ਦਾ ਸ਼ੁਰੂ ਕੀਤਾ ਸੀ।
ਜੀ ਹਾਂ
ਅਸੀਂ ਉਹਦੇ ਹੱਕ 'ਚ ਆ।
ਹਾਂਜੀ
ਉਹ ਪੂਰੀ ਦੁਨੀਆ ਦੇ ਉੱਪਰ ਖਾਲਸਾ ਰਾਜ ਉਦਾਂ ਦਾ ਆਉਣਾ ਚਾਹੀਦਾ। ਪਰ ਜਿਹੜਾ ਇਹਨਾਂ ਦਾ ਖਾਲਿਸਤਾਨੀ ਰਾਜ ਆ, ਇਹ ਵੀ ਮੈਂ ਕਲੀਅਰ ਕਰ ਦਿਆਂ, ਜਿਹਦੇ ਵਿੱਚ ਕਿਸੇ ਦੀ ਧੀ ਭੈਣ ਨੂੰ ਗਾਲਾਂ ਕੱਢਣੀਆਂ, ਲੋਕਾਂ ਦੀਆਂ ਫੋਟੋ ਐਡਿਟ ਕਰਕੇ ਪਾਉਣੀਆਂ, ਟਿੰਡਰ ਤੇ ਲੋਕਾਂ ਨਾਲ ਗੰਦੀ ਚੈਟ ਕਰਨੀ, ਇਹ ਚੀਜ਼ਾਂ ਜਿਹੜੀਆਂ ਸਾਨੂੰ ਦੱਸਦੇ ਆ।
ਬਿਲਕੁਲ
ਦੂਜੀ ਗੱਲ, ਦੀਪ ਸਿੱਧੂ ਦੀ ਅਸੀਂ ਰੀਨਾ ਨੂੰ ਲਿਆ ਕੇ, ਜਦੋਂ ਉਹਨੂੰ ਲੋਕ ਕਹਿੰਦੇ ਸੀ ਉਹ ਕਾਤਲ ਆ, ਉਹਦੇ ਮਾਰਨ ਤੱਕ ਦਾ ਖਤਰਾ ਬਣ ਗਿਆ ਸੀ, ਉਹਨੂੰ ਲਿਆ ਕੇ ਸਰ ਦੱਸਿਆ ਵੀ ਭਾਈ ਉਹਦੀ ਮੰਗੇਤਰ ਆ ਉਹ, ਉਹਨਾਂ ਉਹਦਾ ਵਿਆਹ ਹੋਣਾ ਸੀ, ਸਾਲ ਬਾਅਦ ਪੂਰੇ ਫਿਕਸ ਹੋਇਆ ਸੀ ਉਹਦਾ ਵਿਆਹ। ਇਹ ਗੱਲ ਜਦੋਂ ਲੋਕਾਂ 'ਚ ਦੱਸੀ ਆ ਤੇ ਉਹਨੂੰ ਜਿਹੜੇ ਇਹ ਸਾਰਾ ਜਿਹੜਾ ਬੈਠਾ ਆ ਲਾਣਾ, ਇਹ ਗਿਰਜਾਂ ਆ ਭਾਜੀ, ਗਿਰਜਾਂ ਜਿਹੜੀਆਂ ਸ਼ਹੀਦਾਂ ਦੇ ਮਾਸ ਤੇ ਆਪਣੀਆਂ ਰੋਟੀਆਂ ਖਾਂਦੀਆਂ ਆ। ਕੱਲ ਹੀ ਤੁਹਾਡੇ ਸਾਹਮਣੇ ਖਜ਼ਾਨ ਸਿੰਘ ਦਾ ਪਰਿਵਾਰ, ਖਜ਼ਾਨ ਸਿੰਘ ਜਿਹੜਾ ਕਿ 1978 ਦੇ ਵਿੱਚ, ਠੀਕ ਹੈ ਨੀ, ਨਿਰੰਕਾਰੀ ਕਾਂਡ ਦੇ ਵਿੱਚ ਉਹਦਾ ਕਿੰਨਾ ਨੁਕਸਾਨ ਹੋਇਆ ਤੇ ਹੁਣ ਰਘਵੀਰ ਸਿੰਘ ਉਹਨਾਂ ਦੇ ਘਰ ਜਾ ਕੇ ਬੈਠੇ ਸੀ ਤੇ ਕਿਹਾ ਵੀ ਸੰਗਤ ਜੀ ਇਹਨਾਂ ਦੀ ਮਦਦ ਕਰੋ। ਤੋ ਸੋਚੋ ਵੀ 1978 ਤੋਂ ਲੈ ਕੇ ਜਿਹੜੀਆਂ ਗਿਰਜਾਂ ਨੇ ਇੱਥੇ ਅਮਰੀਕਾ ਦੀ ਧਰਤੀ ਤੇ, ਕੈਨੇਡਾ ਦੀ ਧਰਤੀ ਤੇ, ਖਾਲਿਸਤਾਨ ਦੇ ਨਾਂ ਤੇ ਜਿਹੜੀਆਂ ਗਿਰਜਾਂ ਨੇ ਮਾਸ ਨੋਚ ਨੋਚ ਲੋਕਾਂ ਦਾ ਖਾਧਾ ਆ, ਕਿਰਤੀ ਲੋਕਾਂ ਦਾ, ਉਹ ਉਹਨਾਂ ਤੱਕ ਕਿਉਂ ਨਹੀਂ ਪਹੁੰਚਾ? ਇਹ ਆਪ ਹੀ ਢਕਾਰ ਗਿਆ ਸਾਰਾ ਖਾ ਖਾ ਕੇ ਇੱਥੇ। ਸੋ ਧੰਨਵਾਦ, ਕੱਲ ਨੂੰ ਇੱਕ ਹੋਰ ਵਿਸ਼ੇ ਤੇ ਗਾਂਹ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।